ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜੇ ਆ, ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀ ਲਾਲ ਚੰਬੀ ਘੋੜੀ ਲੈ ਕੇ ਆਏ ਆ। ਕੀ ਕੱਦ ਕਾਠ ਆ, ਕਿੰਨੀ ਉਮਰ ਆ, ਕੀ ਪੋਜੀਸ਼ਨ ਆ, ਕੀ ਮੁੱਲ ਵਾੜੀ ਕਰਦੇ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇੱਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆਜੋ ਗੱਲ ਕਰਦੇ ਹਾਂ ਆਪਾਂ ਘੋੜੀ ਬਾਰੇ। ਚਾਰ ਦੰਦ ਉਮਰ ਹੋਈ ਆ ਹਜੇ ਇਹਦੀ, ਤੇ ਬਾਈ ਵਰਗਿਆਂ ਕੋਲੇ ਬਹੁਤ ਸੋਹਣਾ ਘੋੜਾ ਗਾ ਰਾਜਾ ਸੁਲਤਾਨ, ਸਾਹੂ ਕੀ ਬਲੱਡ ਲਾਈਨ ਦਾ। ਉਸ ਘੋੜੇ ਤੋਂ ਮੇਟ ਕਰਵਾਈ ਹੋਈ ਆ, ਦੋ ਤਿੰਨ ਦਿਨ ਹੋਏ ਆ, ਚੈੱਕ ਕਰਵਾ ਕੇ ਮਿਲਾਈ ਹੋਈ ਆ। ਵੈਸੇ ਤਾਂ ਸੌ ਪਰਸੈਂਟ ਚਾਂਸ ਆ ਗੱਭਣ ਰਹਿਣ ਦੇ, ਜੇ ਫਿਰ ਵੀ ਕੋਈ ਉੱਨੀ ਇੱਕੀ ਹੋਈ ਤਾਂ ਬਾਈ ਵਰਗੇ ਦੂਰੀ ਯਾਰ ਘੋੜਾ ਛੱਡ ਦੇਣਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਘੋੜੀ, ਪਿੱਠ ਪੁੜੇ ਦੀ ਬਹੁਤ ਚੰਗੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਬਹੁਤ ਸੋਹਣੇ ਤੇ ਨੁਕਰੇ ਬੱਚੇ ਪੈਦਾ ਕਰਨ ਵਾਲੀ ਘੋੜੀ ਆ। ਬਾਲ ਭੌਰੀਆਂ ਕਲੀਅਰ ਆ, ਸਵਾਰੀ ਸੂਰੀ ਬਹੁਤ ਸੋਹਣਾ ਤੋਰਾ ਤੁਰਦੀ ਆ, ਸਵਾਰੀ ਦੀ ਪਾਸ ਆ। ਤੇ ਲਾਸਟ ਤੇ ਆਪਾਂ ਵੀਡੀਓ ਲਾਈ ਹੋਈ ਆ ਸਵਾਰੀ ਵਾਲੀ, ਤੁਸੀਂ ਆਪ ਹੀ ਚੈੱਕ ਕਰ ਲਿਓ, ਬਹੁਤ ਸੋਹਣਾ ਤੋਰਾ ਤੁਰਦੀ ਆ। ਪਿੰਡ ਬਾਈ ਯਾਰ ਕਹਿੰਦਾ ਹੈਗਾ ਕੋਠੇ ਚੇਤ ਸਿੰਘ ਵਾਲਾ, ਬਠਿੰਡਾ ਮੁਕਤਸਰ ਰੋਡ ਤੇ। ਮੁੱਲ ਮਾਲਕ ਵੀਰ ਕਰਦੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਾਈ ਯਾਰ ਕਹਿੰਦਾ ਸਕਰੀਨ ਤੇ ਨੰਬਰ ਚੱਲਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨੂੰ ਕਰਿਓ ਸੰਪਰਕ। ਦੁਬਾਰਾ ਫੇਰ ਦੱਸ ਦਿੰਦੇ ਹਾਂ, ਚਾਰ ਦੰਦ ਉਮਰ ਆ, ਸੱਠ ਪਲੱਸ ਹਾਈਟ ਆ, ਸਾਹੋਕਿਆਂ ਵਾਲੀ ਬਲੱਡ ਲਾਈਨ ਦਾ ਘੋੜਾ ਬਾਈ ਵਰਗਿਆਂ ਕੋਲੇ ਰਾਜਾ ਸੁਲਤਾਨ, ਉਸ ਘੋੜੇ ਤੋਂ ਮੇਟ ਕਰਵਾਈ ਹੋਈ ਆ। ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਘੋੜੀ, ਬਾਲ ਭੌਰੀਆਂ ਕਲੀਅਰ ਆ, ਤੋਰਾ ਤਾਰਾ ਤੁਸੀਂ ਆਪ ਹੀ ਚੈੱਕ ਕਰ ਲਓ, ਬਹੁਤ ਸੋਹਣਾ ਤੋਰਾ ਤੁਰਦੀ ਆ, ਬਹੁਤ ਸਾਊ ਸੀਲ ਘੋੜੀ ਆ। ਤੇ ਕੋਠੇ ਚੇਤ ਸਿੰਘ ਵਾਲਾ ਪਿੰਡ ਆ ਬਾਈ ਵਰਗਿਆਂ ਦਾ, ਬਠਿੰਡਾ ਮੁਕਤਸਰ ਰੋਡ ਤੇ। ਮੁੱਲ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਾਈ ਵਰਗਿਆਂ ਦਾ ਸਕਰੀਨ ਤੇ ਨੰਬਰ ਚੱਲਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰੋ ਸੰਪਰਕ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।